ਕਿਉਂਕਿ ਦੇਖੋ, ਪ੍ਰੋਪਰ ਸਾਫ਼ ਆਪਾਂ ਕਰਦੇ ਆ। ਤੁਸੀਂ ਇਹੀ ਰੋਡ ਦੇਖਿਓ, ਤੁਸੀਂ ਹਫਤੇ ਬਾਅਦ ਦੇਖਿਓ, ਕੋਈ ਨਾ ਕੋਈ ਕੂੜਾ ਸਿੱਟ ਕੇ ਚਲੇ ਜਾਊਗਾ, ਕੋਈ ਨਾ ਕੋਈ ਇੱਥੇ ਲਿਫਾਫੇ ਸਿੱਟ ਕੇ ਚਲੇ ਜਾਊਗਾ। ਆਪਣੀ ਜਨਤਾ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਸਾਫ਼ ਸਫਾਈਆ ਜੇ ਆਪਾਂ ਨੂੰ ਐਨਐਚ ਹਾਈਵੇ ਚਾਹੀਦਾ ਤੇ ਸਾਡਾ ਸਾਥ ਦਿਓ। ਹੱਥੀਂ ਕੰਮ ਦੇਖੋ ਸਰ ਵਿਸ਼ਾਲ ਜੀ, ਆ ਦੇਖੋ ਕਿੰਨਾ ਵਧੀਆ ਸਾਫ਼ ਸੁਥਰਾ ਹੋ ਰਿਹਾ। ਇਹ ਪਿੱਛੋਂ ਦੀ ਮੈਂ ਕਰਦਾ ਆ ਰਿਹਾ, ਦੋ ਦਿਨ ਹੋਏ ਆ। ਫਿਰ ਜਦੋਂ ਆ ਇੱਧਰਲੀ ਸਾਈਡ ਹੋ ਜੂਗੀ, ਫਿਰ ਮੈਂ ਇੱਧਰਲੀ ਸਾਈਡ ਕਰ ਦੇਣੀ ਆ। ਮਤਲਬ ਕਿ ਚਾਰ ਦਿਨ ਦੇ ਵਿੱਚ ਇੱਕ ਇੱਕ ਮੇਰਾ ਪੁਲ ਸਾਫ਼ ਹੋ ਰਿਹਾ। ਪੁਲ ਬਣਿਆ ਹੋਇਆ, ਇਹਦੇ ਤੇ ਸਪੀਡ ਵਾਲੇ ਵੀ ਜੇ ਖੜ ਜਾਣ, ਜਿਵੇਂ ਉਹ ਥੱਲੇ ਖੜੇ ਨੇ, ਚਿੜੀਆ ਘਰ ਕੋ ਖੜੇ ਨੇ, ਉੱਥੇ ਖੜਨ ਦਾ ਕੋਈ ਫਾਇਦਾ ਨਹੀਂ ਗਈ, ਕਿਉਂਕਿ ਆ ਘੁੰਮ ਘਮਈਆ ਵਾਲਾ ਜਿਹੜਾ ਆ ਪੁਲ ਆ, ਜੇ ਇੱਥੇ ਖੜ ਜਾਣ ਤੇ ਸਪੀਡ ਆਪਣੇ ਆਪ ਘਟ ਜੂਗੀ, ਸ਼ਾਇਦ ਐਕਸੀਡੈਂਟ ਤੋਂ ਆਪਾਂ ਬ- ਬਚ ਸਕੀਏ। ਬਰੂਮਰ ਨੇ ਤਾਂ ਮਿੱਟੀ ਚੱਕ ਲੈਣੀ ਆ, ਉਹ ਪਾਈਪਾਂ ਦੇ ਜਿਹੜੇ ਹੋਲ ਆ ਜਿਹੜੇ, ਉਹ ਆਪਾਂ ਨੂੰ ਹੀ ਖੋਲਣੇ ਪੈਣੇ, ਹੱਥੀਂ ਖੋਲਣੇ ਪੈਣੇ ਆ, ਉਹਦੇ ਵਿੱਚ ਸਰੀਏ ਮਾਰਨੇ ਪੈਣੇ ਆ, ਤਾਂ ਜਾ ਕੇ ਪ੍ਰੋਪਰ ਉਹ ਖੁੱਲ ਜਾਣੇ ਆ। ਠੀਕ ਨਹੀਂ? ਉਹ ਜਦੋਂ ਮੈਂ ਉਧਰੋਂ ਚਾਲੂ ਹੋਊਂਗਾ, ਤੁਹਾਨੂੰ ਆਪਣੇ ਆਪ ਹੀ ਤੁਹਾਨੂੰ ਨਜ਼ਰ ਆਊਗਾ ਹੋਲ ਉਹਦਾ।
ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਵਿਸ਼ਾਲ ਕਪੂਰ। ਸਵੇਰ ਇੱਕ ਮੰਦਭਾਗੀ ਖਬਰ ਆਂਦੀ ਹੈ, ਇੱਕ ਪੀਆਰਟੀਸੀ ਦੀ ਬੱਸ ਜਿਹੜੀ ਹੈ ਸਵਾਰੀਆਂ ਨਾਲ ਭਰੀ ਹੁੰਦੀ ਹੈ, ਜਿਹਦਾ ਇੱਕ ਟਰਾਲੇ ਦੇ ਨਾਲ ਐਕਸੀਡੈਂਟ ਹੋ ਜਾਂਦਾ ਹੈ, ਲੇਕਿਨ ਉਹਦੇ ਵਿੱਚ ਕਈ ਸਵਾਰੀਆਂ ਵੀ ਜ਼ਖਮੀ ਹੁੰਦੀਆਂ। ਲੇਕਿਨ ਅਸੀਂ ਹਾਈਵੇ ਦੇ ਉੱਤੇ ਪਹੁੰਚੇ ਹਾਂ। ਹਾਈਵੇ ਦੇ ਉੱਤੇ ਇਸ ਕਰਕੇ ਪਹੁੰਚੇ ਹਾਂ ਕਿ ਹਾਈਵੇ ਦੇ ਉੱਤੇ ਜਿਹੜਾ ਮੌਤ ਦਾ ਕਾਰਨ ਬਣਦੇ ਨੇ, ਕਈ ਵਾਰ ਉੱਤੇ ਰਿਫਲੈਕਟਰ ਨਹੀਂ ਲੱਗੇ ਹੁੰਦੇ, ਕਈ ਵਾਰ ਉੱਤੇ ਸਟਰੀਟ ਲਾਈਟਾਂ ਨਹੀਂ ਜਲਦੀਆਂ ਹੁੰਦੀਆਂ, ਲੇਕਿਨ ਇਹ ਵੱਡੀ ਵੱਡੀ ਮਿੱਟੀ ਪਈ ਹੁੰਦੀ ਹੈ। ਇਹ ਮਿੱਟੀ ਇਸ ਕਰਕੇ ਪਈ ਹੁੰਦੀ ਹੈ ਕਿ ਇਹ ਮਿੱਟੀ ਦੇ ਕਾਰਨ ਜਿਹੜੀ ਹੈ ਮੋਟਰਸਾਈਕਲ ਵਾਲੇ ਜਾਂ ਅ, ਗੱਡੀਆਂ ਵਾਲੇ ਤੇਜ਼ ਰਫ਼ਤਾਰ ਹੁੰਦੇ, ਸਪੀਡ ਕਰ ਜਾਂਦੇ, ਉਸ ਕਰਕੇ ਐਕਸੀਡੈਂਟ ਹੋ ਜਾਂਦਾ। ਕਹੀਆਂ ਮਾਰ ਮਾਰ ਕੇ ਇਹ ਚੱਕੀ ਜਾ ਰਹੀ, ਕਿਉਂਕਿ ਇੰਨੀ ਕੁ ਕਾਈ ਜੰਮੀ ਹੋਈ ਹੈ, ਕਹਿਣ ਦੀ ਗੱਲ ਨਹੀਂ, ਇੰਨਾ ਕੁ ਗਾਰਾ ਜਿਹੜਾ ਜੰਮਿਆ ਹੋਇਆ ਵਾ, ਅ, ਮਿੱਟੀ ਜੰਮੀ ਹੋਈ ਹੈ। ਪੂਰਾ ਦਾ ਪੂਰਾ ਸਹੀ ਕੀਤਾ ਜਾ ਰਿਹਾ, ਸਾਫ਼ ਕੀਤਾ ਜਾ ਰਿਹਾ। ਅਸੀਂ ਇਹ ਪਿੱਛੇ ਖਬਰ ਦਿਖਾਈ ਸੀਗੀ ਅੱਜ ਤੋਂ ਛੇ ਮਹੀਨੇ ਪਹਿਲੇ ਕਿ ਇਸ ਰੋਡ ਦੀ ਸਫਾਈ ਕਿਉਂ ਨਹੀਂ, ਕਿ ਐਕਸੀਡੈਂਟ ਦਾ ਕਾਰਨ ਬਣਦੇ ਨੇ। ਸਟਰੀਟ ਲਾਈਟਾਂ ਜਿਹੜੀਆਂ ਨੇ, ਹਾਈਵੇ ਲਾਈਟ ਜਿਹੜੀ ਨੇ, ਉਹਨੂੰ ਸਹੀ ਕੀਤਾ ਜਾ ਰਿਹਾ। ਲੇਕਿਨ ਦੀਪਕ ਇੰਚਾਰਜ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਦੇ ਆ। ਭਾਈ, ਅੱਜ ਕਿਹੜਾ ਦਿਨ ਸ਼ੁਭ ਦਿਨ ਰਿਹਾ ਕਿ ਲੱਗ
ਨਹੀਂ ਨਹੀਂ ਸਰ, ਆਪਾਂ ਤਾਂ ਸ਼ੁਰੂ ਤੋਂ ਹੀ ਪਿੱਛੋਂ ਦੀ ਨਾ ਆਹ ਜਿੰਨਾ ਸਟ੍ਰੈਚ ਹੈ ਆਪਣਾ, ਅਸੀਂ ਕਰਦੇ ਹੀ ਆ ਰਹੇ ਹਾਂ, ਜਿੰਨਾ ਵੀ ਹੈ, ਜਿੰਨਾ ਵੀ ਜੋ ਵੀ ਹੈਗਾ।
ਅੱਜ ਰੱਬ ਨੇ ਵੀ ਦੇਰ ਦਿਖਾਤੀ ਹੈ ਕਿ ਹਾਈਵੇ ਵਾਲੇ ਵੀ ਕਿਤੇ ਨਾ ਕਿਤੇ ਜਾਗੇ ਹੁੰਦੇ ਨੇ, ਉਹਨਾਂ ਨੂੰ ਵੀ ਦੇਖਣਾ ਹੁੰਦਾ ਕਿ ਰੋਡ ਸਫਾਈ ਕਰਨੀ ਹੈ, ਲੇਕਿਨ ਇਹ ਕਾਫੀ ਜੰਮੀ ਹੋਈ ਹੈ, ਇਹਨੂੰ ਖੁਰਚ ਖੁਰਚ ਕੇ ਕੱਢਣਾ ਪੈ ਰਿਹਾ।
ਇਹਨੂੰ ਸਰ ਉਹ ਦੇਖੋ ਜੀ, ਬੇਲਚੇ ਚੱਲ ਰਹੇ, ਸਾਡੀ ਕਹੀਆਂ ਚੱਲ ਰਹੀਆਂ। ਇਹ ਸਾਰਾ ਜਿੰਨਾ ਵੀ ਹੈ ਬੇਲਚੇ ਕਹੀਆਂ ਨਾਲ ਖੁਰਚ ਕੇ। ਪਹਿਲਾਂ ਕੀ ਹੁੰਦਾ ਸੀਗਾ, ਜੇਸੀਬੀ ਆਪਾਂ ਫਰਵਾਉਂਦੇ ਹੁੰਦੇ ਸੀਗੇ, ਜੇਸੀਬੀ ਨਾਲ ਪ੍ਰੋਪਰ ਨਹੀਂ ਹੁੰਦਾ ਸੀਗਾ। ਤੇ ਫਿਰ ਮੇਰੀ ਨੌਲੇਜ ਦੇ ਵਿੱਚ ਆਇਆ ਕਿ ਆਪਾਂ ਹੱਥੀਂ ਕਰੀਏ ਕੰਮ। ਹੱਥੀਂ ਕੰਮ ਦੇਖੋ ਸਰ ਵਿਸ਼ਾਲ ਜੀ, ਆ ਦੇਖੋ ਕਿੰਨਾ ਵਧੀਆ ਸਾਫ਼ ਸੁਥਰਾ ਹੋ ਰਿਹਾ। ਇਹ ਪਿੱਛੋਂ ਦੀ ਮੈਂ ਕਰਦਾ ਆ ਰਿਹਾ, ਦੋ ਦਿਨ ਹੋਏ ਆ। ਫਿਰ ਜਦੋਂ ਆ ਇੱਧਰਲੀ ਸਾਈਡ ਹੋ ਜੂਗੀ, ਫਿਰ ਮੈਂ ਇੱਧਰਲੀ ਸਾਈਡ ਕਰ ਦੇਣੀ ਆ। ਮਤਲਬ ਕਿ ਚਾਰ ਦਿਨ ਦੇ ਵਿੱਚ ਇੱਕ ਇੱਕ ਮੇਰਾ ਪੁਲ ਸਾਫ਼ ਹੋ ਰਿਹਾ।
ਨਹੀਂ, ਲੇਕਿਨ ਤਾਂ ਆਪਣੇ ਕੋਲ ਇੱਦਾਂ ਦੇ ਜਦੋਂ ਇੰਨਾ ਪੁਲ ਬਣਦਾ, ਕਰੋੜ ਰੁਪਈਆ ਲੱਗ ਜਾਂਦਾ, ਅ, ਟੈਂਡਰ ਪਾਸ ਹੁੰਦੇ ਨੇ, ਆਪਣੇ ਕੋਲ ਇੱਕ ਐਸੀ ਮਸ਼ੀਨ ਨਹੀਂ ਹੈ ਜਿਹੜੀ ਮਸ਼ੀਨ ਇੰਗਲੈਂਡ ਯੂਰਪ 'ਚ ਚੱਲਦੀ, ਲੁਧਿਆਣੇ 'ਚ ਵੀ ਆਈ ਸੀਗੀ, ਉਹ ਆਟੋਮੈਟਿਕ ਮਸ਼ੀਨ ਸੀ, ਗਾਰਾ ਅ, ਮਿੱਟੀ ਮੁੱਟੀ ਸਾਰਾ ਅੰਦਰ ਕਰੇ। ਮਸ਼ੀਨਾਂ ਗਈਆਂ ਕਿੱਥੇ? ਹਾਈਵੇ ਵਾਲੇ ਕੋਲ ਹੈ ਨਹੀਂ ਗੀਆਂ?
ਨਹੀਂ ਨਹੀਂ, ਹੈਗੀਆਂ ਵਿਸ਼ਾਲ ਜੀ।
ਉਹ ਚਲਾਓ।
ਉਹ ਵੀ ਆਣਗੀਆਂ। ਇਸ ਤੋਂ ਬਾਅਦ ਦੇਖੋ ਜੀ, ਆਹ ਛੋਟੀ ਛੋਟੀ ਜਿਹੜੀ ਮਿੱਟੀ ਰਹਿ ਗਈ ਆ, ਇਹ ਬਾਅਦ ਚੋਂ ਉਹਨੇ ਚੱਕ ਲੈਣੀ ਆ, ਕਿਉਂਕਿ ਇਹਦੇ ਵਿੱਚ ਨਾ ਕਾਫੀ ਦੇਖੋ ਆਪਣੀ ਜਨਤਾ ਵੀ ਜਿਹੜੀ ਹੈਗੀ ਆ, ਉਹ ਵੀ ਸਮਝਦੇ ਨਹੀਂ ਗੱਲ ਨੂੰ।
ਜੋ ਤੁਸੀਂ ਯੋਧੇਵਾਲ ਬਸਤੀ ਦਾ ਪੁਲ ਦੇਖਿਆ ਹੋਣਾ, ਆਪਣਾ ਟਰਾਂਸਪੋਰਟ ਦਾ ਪੁਲ ਦੇਖਿਆ ਹੋਣਾ, ਉੱਥੇ ਦੇ ਮੁਰਗਿਆਂ ਦੀ ਖੱਲ, ਕੋਈ ਬੋਰਾ ਹੋ ਗਿਆ ਰੱਖਤੀ ਆ। ਕੁਝ ਆਪਣੀ ਜਨਤਾ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਕਿ ਦੇਖੋ ਜੀ ਗੰਦ ਨਾ ਪਾਈਏ, ਕਿਉਂਕਿ ਦੇਖੋ ਪ੍ਰੋਪਰ ਸਾਫ਼ ਆਪਾਂ ਕਰਦੇ ਆ। ਤੁਸੀਂ ਇਹੀ ਰੋਡ ਦੇਖਿਓ, ਤੁਸੀਂ ਹਫ਼ਤੇ ਬਾਅਦ ਦੇਖਿਓ, ਕੋਈ ਨਾ ਕੋਈ ਕੂੜਾ ਸਿੱਟ ਕੇ ਚਲੇ ਜਾਊਗਾ, ਕੋਈ ਨਾ ਕੋਈ ਇੱਥੇ ਲਿਫਾਫੇ ਸਿੱਟ ਕੇ ਚਲੇ ਜਾਊਗਾ। ਆਪਣੀ ਜਨਤਾ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਦੇਖੋ ਸਾਫ਼ ਸਫਾਈਆ ਜੇ ਆਪਾਂ ਨੂੰ ਐਨਐਚ ਹਾਈਵੇ ਚਾਹੀਦਾ ਤੇ ਸਾਡਾ ਸਾਥ ਦਿਓ।
ਕਿੰਨੇ ਕੁ ਬੰਦੇ ਅੱਜ ਮਰ ਗਏ ਹਾਈਵੇ ਦੇ ਉੱਤੇ? ਐਕਸੀਡੈਂਟ ਹੋਇਆ ਬੜਾ ਖਤਰਨਾਕ, ਪੇਟੀਆ ਪੀਆਰਟੀਸੀ ਦੀ ਬੱਸ ਦਾ ਇੱਕ ਟਰਾਲੇ ਨਾਲ ਫੇਟ ਲੱਗੀ ਆ, ਕਿੰਨੇ ਕੁ ਬੰਦੇ ਇੰਜਰਡ ਹੋ ਗਏ? ਉਹ ਗਲਤੀ 'ਚ ਵੀ ਇਹ ਵੀ ਗਲਤੀ ਮੈਂ ਦਿਖਾਉਣਾ ਚਾਹੂੰਗਾ ਕਿ ਉੱਥੇ ਕੋਈ ਐਸੀ ਚੀਜ਼ ਨਹੀਂ ਲਗਾਈ ਗਈ, ਨਾ ਉੱਥੇ ਕੋਈ ਡਰਮ ਪਏ ਹੋਏ ਸੀਗੇ, ਨਾ ਰੂਟ ਡਾਈਵਰਟ ਦਾ ਕੋਈ ਬੋਰਡ ਲੱਗਾ ਸੀਗਾ। ਉਹ ਗਲਤੀ ਕਿਹਦੀ ਮੰਨੀ ਜਾਈਏ? ਹਾਈਵੇ ਦੀ ਮੰਨੀ ਜਾਊਗੀ?
ਨਹੀਂ, ਹਾਈਵੇ ਦੀ ਇਦਾਂ ਨਹੀਂ ਗਲਤੀ। ਦੇਖੋ ਜੀ, ਜਿਹੜਾ ਉਹ ਪੁਆਇੰਟ ਤੇ ਐਕਸੀਡੈਂਟ ਹੋਇਆ, ਉਹ ਰੋਡਵੇ ਬੱਸ ਵਾਲੇ ਨੇ ਸ਼ਾਇਦ ਨਸ਼ਾ ਕੀਤਾ ਹੋਇਆ, ਕਿਉਂਕਿ ਮੈਂ ਉੱਥੇ ਪ੍ਰੈਜ਼ੈਂਟ ਸੀਗਾ। ਮੁਲਾਜ਼ਮ ਆਏ ਉੱਥੇ, ਪੁਲਿਸ ਵਾਲੇ ਆਏ, ਉਹਦੀ ਮੈਡੀਕਲ ਕਰਾਣਗੇ। ਦੇਖੋ ਜੋ ਬੱਸ ਵਾਲਾ ਇੰਨੀ ਸਪੀਡ ਨਾਲ ਆਇਆ, ਤੁਹਾਨੂੰ ਯਾਦ ਹੋਣਾ ਵਿਸ਼ਾਲ ਜੀ, ਇੱਕ ਟਰੱਕ ਵਾਲੇ ਨੇ ਐਕਸੀਡੈਂਟ ਕੀਤਾ ਸੀਗਾ, ਉਹ ਵਿਚਾਰਾ ਮਰ ਗਿਆ ਸੀਗਾ। ਕੁਝ ਡਰਾਈਵਰ ਭਾਈ ਨਸ਼ਾ ਕਰਕੇ ਵੀ ਚੱਲਦੇ ਆ, ਪਿੱਛੋਂ ਦੀ ਆਂਦੇ ਆ, ਸ਼ਾਇਦ ਉਹਨਾਂ ਨੂੰ ਨੀਂਦ ਆ ਗਈ ਹੋਵੇ। ਹੁਣ ਆ ਦੇਖੋ ਤੁਸੀਂ ਐਕਸੀਡੈਂਟ ਦੇਖਿਓ ਹੋਣਾ, ਉਹ ਕਾਰ ਦਾ ਕੀ ਕਸੂਰ ਸੀਗਾ? ਕਾਰ ਇੱਧਰ ਸੀਗੀ, ਪਿੱਛੋਂ ਬੱਸ ਵਾਲਾ ਦੇ ਹੋਰਨ ਤੇ ਹੋਰਨ ਦੇ ਹੋਰਨ ਤੇ। ਇਹਨਾਂ ਦਾ ਟਾਈਮ ਦਾ ਜਿਹੜਾ ਹੁੰਦਾ ਨਾ ਸਿਸਟਮ, ਦੋ ਮਿੰਟ ਦਾ ਹੁੰਦਾ, ਪੰਜ ਮਿੰਟ ਦਾ ਹੁੰਦਾ, ਉਹਦੇ ਕਰਕੇ ਕਾਹਲੀ ਦੇ ਨਾਲ ਇਹ ਜਨਤਾ ਨੂੰ ਕੁਝ ਨਹੀਂ ਸਮਝਦੇ, ਕਾਰਾਂ ਨੂੰ ਕੁਝ ਨਹੀਂ ਸਮਝਦੇ, ਤਾਂ ਕਰਕੇ ਉਹ ਠੁੱਕ ਗਈ ਹੈ।
ਬਾਈ ਇਹ ਕਰੋੜਾਂ ਦਾ ਪ੍ਰੋਜੈਕਟ ਹੈ, ਇਹ ਹਾਈਵੇ ਸਾਰੀ ਸਹੂਲਤਾਂ ਵਾਸਤੇ ਹੈ, ਇਹਦਾ ਪਾਣੀ ਨਿਕਾਸੀ ਦਾ ਕੋਈ ਸੀਵ ਪਾਈਪ ਨਜ਼ਰ ਨਹੀਂ ਆ ਰਿਹਾ, ਉਹ ਪਾਈਪ ਤਾਂ ਮਿੱਟੀ ਨੇ ਲਗੋਤੇ ਹੋਣੇ ਨੇ।
ਬਿਲਕੁਲ ਜੀ ਬਿਲਕੁਲ। ਵਿਸ਼ਾਲ ਜੀ, ਥੋੜਾ ਤੁਸੀਂ ਮੇਰੇ ਪਿੱਛੇ ਜਾਓ, ਇਹਦੇ ਵਿੱਚ ਪਰਨਾਲੇ ਦਿੱਤੇ ਹੋਏ ਆ।
ਇਹ ਬਾਈ ਆ ਗੱਡੀ ਵਾਲਾ ਕਿੱਧਰ ਆ ਰਿਹਾ ਇੱਕ ਓਵਰਟੇਕ ਕਰਨ ਦੇ ਚੱਕਰ ਵਿੱਚ?
ਦੇਖੋ ਜੀ, ਇਹੀ ਮੈਂ ਸਮਝਾਉਣਾ ਜਾ ਰਿਹਾ, ਦੋ ਦੋ ਮੇਰੇ ਵਰਕਰ ਖੜੇ ਆ, ਝੰਡੀਆਂ ਦੇ ਕੇ ਖੜੇ ਆ, ਇੰਨੀ ਸਪੀਡ ਨਾਲ ਆਉਂਦੇ ਆ। ਮੈਂ ਤਾਂ ਇੱਕ ਬੇਨਤੀ ਕਰਨਾ ਚਾਹੁੰਦਾ ਆ ਕਿ ਦੇਖੋ ਜਿਵੇਂ ਹਾਈ ਪੁਲ ਬਣਿਆ ਹੋਇਆ, ਇਹਦੇ ਤੇ ਸਪੀਡ ਵਾਲੇ ਵੀ ਜੇ ਖੜ ਜਾਣ, ਜਿਵੇਂ ਉਹ ਥੱਲੇ ਖੜੇ ਨੇ, ਚਿੜੀਆ ਘਰ ਕੋ ਖੜੇ ਨੇ, ਉੱਥੇ ਖੜਨ ਦਾ ਕੋਈ ਫਾਇਦਾ ਨਹੀਂ ਗਈ, ਕਿਉਂਕਿ ਆ ਘੁੰਮ ਘਮਈਆ ਵਾਲਾ ਜਿਹੜਾ ਆ ਪੁਲ ਹੈ, ਜੇ ਇੱਥੇ ਖੜ ਜਾਣ ਤੇ ਸਪੀਡ ਆਪਣੇ ਆਪ ਘਟ ਜੂਗੀ, ਸ਼ਾਇਦ ਐਕਸੀਡੈਂਟ ਤੋਂ ਆਪਾਂ ਬਚ ਸਕੀਏ।
ਦੀਪਕ, ਇੱਥੇ ਕਿੰਨੇ ਕੁ ਪਾਈਪ ਜਿਹੜੇ ਹੈਗੇ ਨੇ ਵਾਟਰ ਦੇ ਹੈਗੇ ਨੇ ਕਿ ਡਰੇਨ ਵਾਟਰ ਜਿਹੜਾ ਜਾ ਸਕੇ ਥੱਲੇ? ਨਜ਼ਰ ਨਹੀਂ ਆ ਰਿਹਾ ਕੋਈ ਵੀ। ਪੁਲ ਦੀ ਬੁਨਿਆਦ ਨਹੀਂ ਖਤਮ ਹੋ ਜਾਂਦੀ ਪਾਣੀ ਖੜੇ ਹੋਣ ਨਾਲ?
ਬਿਲਕੁਲ ਤੁਹਾਨੂੰ ਨਜ਼ਰ ਆਊਗਾ, ਕਿਉਂਕਿ ਬਰਸਾਤ ਦੇਖੋ ਸ਼ੁਰੂ ਹੋਣ ਵਾਲੀ ਆ, ਅਗਲੇ ਮਹੀਨੇ ਬਰਸਾਤਾਂ, ਜਦੋਂ ਮੈਂ ਉਧਰੋਂ ਦੀ ਸਫਾਈ ਕਰਨੀ ਸ਼ੁਰੂ ਕਰੂੰਗਾ, ਦੇਖੋ ਯਾਰ ਢਲਾਨ ਜਿਹੜੀ ਹੈਗੀ ਸਾਰੀ ਜਿੰਨੀ ਵੀ ਪ੍ਰੋਪਰ ਉਧਰ ਆ, ਉਧਰੋਂ ਜਦੋਂ ਮੈਂ ਸ਼ੁਰੂ ਕਰਨੀ ਆ, ਠੀਕ ਹੈ ਨਾ ਗੱਲ। ਰਹੀ ਤੁਹਾਡੀ ਮਸ਼ੀਨਾਂ ਵਾਲੀ ਗੱਲ, ਬਰੂਮਰ ਨੇ ਤਾਂ ਮਿੱਟੀ ਚੱਕ ਲੈਣੀ ਆ, ਉਹ ਪਾਈਪਾਂ ਦੇ ਜਿਹੜੇ ਹੋਲ ਆ ਜਿਹੜੇ, ਉਹ ਆਪਾਂ ਨੂੰ ਹੀ ਖੋਲਣੇ ਪੈਣੇ, ਹੱਥੀਂ ਖੋਲਣੇ ਪੈਣੇ ਆ, ਉਹਦੇ ਵਿੱਚ ਸਰੀਏ ਮਾਰਨੇ ਪੈਣੇ ਆ, ਤਾਂ ਜਾ ਕੇ ਪ੍ਰੋਪਰ ਉਹ ਖੁੱਲ ਜਾਣੇ ਆ, ਠੀਕ ਹੈ ਨਾ। ਉਹ ਜਦੋਂ ਮੈਂ ਉਧਰੋਂ ਚਾਲੂ ਹੋਊਗਾ, ਤੁਹਾਨੂੰ ਆਪਣੇ ਆਪ ਹੀ ਤੁਹਾਨੂੰ ਨਜ਼ਰ ਆਊਗਾ ਹੋਲ ਉਹਦਾ।
ਇਹ ਹਾਈਡਰਾ ਖੜੀ ਹੈ, ਸਟਰੀਟ ਲਾਈਟ ਹਾਈਵੇ ਲਾਈਟ ਸਹੀ ਕਰ ਰਹੀ ਹੈ। ਹਾਈਵੇ ਲਾਈਟ ਕਈ ਵਾਰੀ ਬਲਿੰਕ ਕਰਦੀ ਕਾਫੀ, ਹਾਈਵੇ ਲਾਈਟ ਰਿਪੇਅਰ ਵਾਈਜ਼ ਕਿਸ ਤਰ੍ਹਾਂ, ਉਹ ਵੀ ਤੁਹਾਡੇ ਕੋਲ ਹੀ ਠੇਕਾ?
ਬਿਲਕੁਲ ਜੀ ਬਿਲਕੁਲ।
ਵੀ ਉਹਦਾ ਵੀ ਕੋਈ ਰਿਪੇਅਰ ਹਿਸਾਬ ਰਹਿੰਦਾ ਵਾ?
ਉਹਦੀ ਰਿਪੇਅਰਮੈਂਟ ਦੇਖੋ ਜੀ, ਆਹ ਹਾਈਡਰਾ ਜਿਵੇਂ ਆਪਾਂ ਬੁਲਾਇਆ, ਇਹ ਹੁਣ ਜਿਹੜੀਆਂ ਲਾਈਟਾਂ ਜਿਹੜੀਆਂ ਹੈਗੀਆਂ, ਮੇਰੇ ਵਰਕਰ ਆ ਰਹੇ ਨੇ, ਠੀਕ ਨੇ, ਉਹ ਵਰਕਰ ਚੜ੍ਹ ਚੜ੍ਹ ਕੇ ਦੇਖਣਗੇ, ਪਿੱਛੋਂ ਦੀ ਪੈਨਲ ਚਲਾਣਗੇ ਤੇ ਜਿਹੜੀ ਲਾਈਟ ਨਹੀਂ ਚੱਲਦੀ ਹੋਊਗੀ ਉਹ ਲਾਈਟ ਚਲਾਵਾਂਗੇ ਆਪਾਂ।
ਹੂੰ ਹੂੰ ਸਮਾਰਟ ਸਿਟੀ Ludhiana, ਸਮਾਰਟਨੈਸ ਨਜ਼ਰ ਆਣੀ ਚਾਹੀਦੀ, ਹਾਈਵੇ ਤੋਂ ਸਮਾਰਟਨੈਸ ਨਜ਼ਰ ਆਣੀ ਚਾਹੀਦੀ। ਪਿੱਛੇ ਤਾਂ ਲਾਈਟਾਂ ਨਹੀਂ ਹੈਗੀਆਂ, ਲਾਡੋਵਾਲ ਤੋਂ ਚਲਾਈਏ ਤਾਂ ਲਾਈਟਾਂ ਨਹੀਂ ਹੈਗੀਆਂ।
ਦੇਖੋ ਉਹ
ਉਹ ਜਲਦੀ ਹੀ ਨਹੀਂ ਗਈਆਂ ਹੈਗੀਆਂ, ਬੇਸ਼ੱਕ ਹੋਣਗੀਆਂ, ਜਲਦੀ ਹੀ ਨਹੀਂ ਗਈਆਂ। ਕੀ ਬਿਜਲੀ ਦੀ ਕੁੰਡੀ ਹੁੰਦੀ ਹੈ ਕਿ ਪੈਸਾ ਨਹੀਂ ਭਰਿਆ ਜਾਂਦਾ?
ਐਕਚੁਅਲੀ ਨਹੀਂ ਨਹੀਂ ਨਹੀਂ, ਐਕਚੁਅਲੀ ਵਿਸ਼ਾਲ ਜੀ ਇਦਾਂ ਕੁਝ ਨਹੀਂ ਹੈ, ਕੁੰਡੀ ਕੁਝ ਨਹੀਂ ਹੈ।
ਹਾਂ
ਜਿਹੜੇ ਆਪਣੇ ਇੱਕ ਹੋਰ ਸਮਾਜ ਸੇਵੀ ਕੀ ਕਹਿ ਲਓ ਉਹਨਾਂ ਨੂੰ, ਜਿਨ੍ਹਾਂ ਨੂੰ ਚੋਰ ਕਿਹਾ ਜਾਂਦਾ, ਅਸੀਂ ਜਦੋਂ ਤਾਰ ਪਾਉਂਦੇ ਆ ਦੋ ਫੁੱਟ ਥੱਲੇ ਪਾਉਂਦੇ ਆ, ਤਾਰ ਪਾਉਂਦੇ ਆ, ਉਹ ਉੱਥੋਂ ਵੀ ਕੱਢ ਕੇ ਲੈ ਜਾਂਦੇ ਆ।
ਹੂੰ ਹੂੰ ਹੂੰ
ਤੁਸੀਂ ਵਿਸ਼ਾਲ ਜੀ ਦੇਖੋਗੇ ਲਾਈਟ ਪਿਛਲੇ ਮਹੀਨੇ ਚੱਲਦੀ ਸੀਗੀ, ਆ ਹੁਣ ਤੁਸੀਂ ਇਹ ਦੇਖੋ,
ਹੂੰ ਆ ਦੇਖ, ਆ ਮੈਂ ਇੱਕ ਦਿਖਾਊਂਗਾ, ਆ ਦੇਖੋ ਜੀ, ਇਹਨੂੰ ਕਿੰਨੀ ਕਾਹਲੀ ਸੀਗੀ, ਇਹਨੂੰ ਇੰਨੀ ਕਾਹਲੀ ਸੀਗੀ ਕਿ ਸਿੱਧਾ ਹੀ ਆ ਕੇ ਵਿੱਚ ਵੱਜਣਾ ਇਹਨੇ।
ਮੈਂ ਇਹੀ ਇਹੀ ਕਹਿ ਰਿਹਾ, ਜੇ ਜਿਹੜੀ ਸਪੀਡ ਦੀ ਜਿਹੜੀ ਮੁਲਾਜ਼ਮ ਉੱਥੇ ਖੜੇ ਨੇ ਚਲਾਨ ਕੱਟਦੇ ਨੇ, ਆਹ ਦੇਖੋ ਕਿੰਨੀ ਤੇਜ਼ ਆ ਰਿਹਾ, ਜੇ ਮੁਲਾਜ਼ਮ ਇੱਥੇ ਖੜ ਜਾਣ, ਠੀਕ ਹੈ ਨਾ, ਸਪੀਡ ਨੋਟ ਕਰਨ, ਆਟੋਮੈਟਿਕ ਹੀ ਭਾਜੀ ਇਹਨਾਂ ਨੇ ਹੌਲੀ ਹੋ ਜਾਣਾ।
ਹੂੰ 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 ਬਿਲਕੁਲ, ਤੁਹਾਨੂੰ ਦੱਸ ਦਈਏ ਸਵੇਰੇ ਜਿਹੜਾ ਐਕਸੀਡੈਂਟ ਜਿਹੜਾ ਹੋਇਆ ਸੀਗਾ ਉਹਦੇ ਵਿੱਚ ਕਈ ਲੋਕ ਜਿਹੜੇ ਇੰਜਰਡ ਹੋ ਗਏ ਨੇ। ਪੁਲ ਦੀ ਮੁਰੰਮਤ, ਪੁਲ ਦੀ ਮੁਰੰਮਤ ਮਾਫ ਕਰਨਾ, ਪੁਲ ਦੀ ਸਫਾਈ ਚੱਲ ਰਹੀ ਹੈ। ਜੋ ਰੋਡ ਹਾਈਵੇ ਲਾਈਟਸ ਜਿਹੜੀ ਲੱਗੀਆਂ ਹੋਈਆਂ ਨੇ ਉਹ ਸਹੀ ਚੱਲ ਰਹੀਆਂ, ਲੇਕਿਨ ਸਪੀਡ ਦੇਖ ਸਕਦੇ ਹੋ ਤੇ ਕਿੰਨੀ ਤੇਜ਼ ਹੈ। ਇਸ ਪੁਲ ਦੇ ਉੱਤੇ ਕੋਈ ਸਪੀਡ ਰਡਾਰ ਵਾਲੀ ਕਾਰ ਨਹੀਂ ਖੜੀ ਹੋਈ, ਗੱਡੀ ਨਹੀਂ ਖੜੀ ਹੋਈ, ਲੇਕਿਨ ਬੇਸ਼ੱਕ ਜਿਹੜੀ ਪਿੱਛੇ ਖੜੀਆਂ ਹੋਈਆਂ ਨੇ ਇਹ ਦੋ ਝੰਡੀਆਂ ਹੱਥੇ ਫੜੀਆਂ ਹੋਈਆਂ, ਦੱਸਿਆ ਜਾ ਰਿਹਾ ਕਿ ਇਸੇ ਤੇ ਕੰਮ ਕਰ ਰਹੇ ਆ। ਆਹ ਹੁਣ ਬ੍ਰੇਕ ਨਾ ਲੱਗੇ, ਪਿੱਛੇ ਬੱਸ ਬਰਾਬਰ ਆ, ਬੱਸ ਬ੍ਰੇਕ ਲਾਊਗੀ, ਆਹ ਬ੍ਰੇਕ ਲਾਊਗਾ, ਟੱਕਰ ਇੱਥੇ ਹੋਊਗੀ, ਵੱਡਾ ਹਾਦਸਾ ਹੋਊਗਾ। ਲੇਕਿਨ ਲੋਕ ਜਿਹੜੇ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਇਸ ਹਾਈਵੇ ਦੇ ਉੱਤੇ ਮਖੌਲਬਾਜ਼ੀ ਕਰਦੇ ਨਜ਼ਰ ਆਉਂਦੇ, ਇੱਕ ਦੂਜੇ ਨੂੰ ਪਿੱਛੇ ਕਰਦੇ ਨਜ਼ਰ ਆਉਂਦੇ ਕਿ ਰੇਸ ਲੱਗ ਗਈ ਭਾਈ, ਅਗਲੀ ਗੱਡੀ ਵਾਲਾ ਸਾਡਾ ਪਿੱਛੇ ਕਿੱਦਾਂ ਕਰ ਗਿਆ, ਸਾਡੀ ਤਾਂ ਅਣਖ ਹੋ ਗਈ। ਅਣਖ ਇਸ ਕਰਕੇ ਹੋ ਗਈ ਕਿ ਇਹ ਬੰਦੇ ਨੂੰ ਪਿੱਛੇ ਕਰਨਾ। ਦਸ ਮਿੰਟ ਇੱਥੇ ਖੜ ਜਾਓ, ਦਸ ਮਿੰਟ ਬਾਅਦ ਕੋਈ ਨਾ ਕੋਈ ਇੱਥੇ ਹਾਦਸਾ ਜ਼ਰੂਰ ਹੋਊਗਾ, ਕਿਉਂਕਿ ਜੋ ਹਾਲਾਤ ਤੇਜ਼ ਰਫ਼ਤਾਰ ਦੇ ਨੇ ਉਹ ਹਾਦਸਾ ਦਊਗਾ। ਲੇਕਿਨ ਉਹ ਪੁਲ ਦੀ ਸਫਾਈ ਸ਼ੁਰੂ ਹੋ ਗਈ ਹੈ, ਡਰੇਨ ਵਾਟਰ ਜਾਲੀ ਜਿਹੜੀ ਹੈਗੀ ਹੈ ਉਹ ਵੀ ਤੁਹਾਨੂੰ ਨਜ਼ਰ ਆ ਜੂਗੀ, ਕਦੀ ਨਾ ਕਦੀ ਤਾਂ ਨਜ਼ਰ ਆਊਗੀ। ਲੇਕਿਨ ਜੋ ਹਾਈਵੇ ਲਾਈਟ ਹੈ ਉਹ ਵੀ ਤੁਹਾਨੂੰ ਨਜ਼ਰ ਆਉਣਗੀਆਂ ਚਲਦੀਆਂ ਹੋਈਆਂ, ਕਿਉਂਕਿ Ludhiana Live ਨੇ ਪਹਿਲੇ ਛੇ ਮਹੀਨੇ ਤਿੰਨ ਮਹੀਨੇ ਪਹਿਲੇ ਖਬਰ ਦਿਖਾਈ ਸੀ ਪੁਲ ਦੀ ਸਫਾਈ ਕਿਉਂ ਨਹੀਂ, ਲੇਕਿਨ ਅੱਜ ਨੂੰ ਪੁਲ ਦੀ ਸਫਾਈ ਹੋਣ ਲੱਗੀ ਹੈ।
ਮੈਂ ਵਿਸ਼ਾਲ ਜੀ ਇੱਕ ਤੁਹਾਡੇ ਚੈਨਲ ਰਾਹੀਂ ਮੈਂ ਜਨਤਾ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪਲੀਜ਼ ਤੁਸੀਂ ਸਾਡਾ ਸਾਥ ਦਿਓ, ਇੱਥੇ ਨਾ ਲਿਫਾਫੇ ਸਿੱਟੋ, ਨਾ ਤੁਸੀਂ ਇੱਥੇ ਕੋਈ ਬੋਰਾ ਭਰਿਆ ਹੋਇਆ ਗੰਦ ਦਾ ਸਿੱਟੋ, ਜਿਹਦੇ ਕਰਕੇ ਤੁਸੀਂ ਵਿਸ਼ਾਲ ਜੀ ਦੇਖੋਗੇ ਕਿ ਆਪਣਾ ਪੁੱਲ, ਕਿ ਜਿਹਦੇ ਕਰਕੇ ਤੁਸੀਂ ਦੇਖੋਗੇ ਕਿ ਆਪਣਾ ਪੁੱਲ ਮਹੀਨਾ ਮਹੀਨਾ ਸਾਫ਼ ਰਹੂਗਾ।
ਹੂੰ
ਮੈਂ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ ਜਨਤਾ ਨੂੰ ਕਿ ਹਾਈਵੇ ਤੇ ਨਾ ਤੁਸੀਂ ਗੰਦ ਕੂੜਾ ਸਿੱਟੋ, ਜਿਹਦੇ ਕਰਕੇ ਹੋਰ ਜਨਤਾ ਨੂੰ ਵੀ ਪਰੇਸ਼ਾਨੀ ਹੋਵੇ।
ਹੂੰ ਬਿਲਕੁਲ ਬਿਲਕੁਲ ਅਪੀਲ ਕੀਤੀ ਜਾ ਰਹੀ ਹੈ। ਅਪੀਲ 'ਚ ਦੇਖਦੇ ਕਿੰਨਾ ਕੁ ਫਰਕ ਪੈਂਦਾ ਵਾ ਕਿ ਹਾਈਵੇ ਸਾਫ਼ ਹੋਣ ਦੇ ਵਿੱਚ ਕਿੰਨਾ ਕੁ ਟਾਈਮ ਲੱਗੇਗਾ, ਲੇਕਿਨ ਸਾਫ਼ ਤਾਂ ਹੋ ਗਏ ਨੇ, ਲੇਕਿਨ ਅਗਲੇ ਮਹੀਨੇ ਬਰਸਾਤ ਸ਼ੁਰੂ ਹੈ ਤੇ ਬਰਸਾਤ ਤੋਂ ਪਹਿਲੇ ਹਾਈਵੇ ਦੀ ਨਿਕਾਸੀ ਸ਼ੁਰੂ ਹੋ ਪਾਏਗੀ ਕਿ ਨਹੀਂ ਹੋ ਪਾਏਗੀ ਇਹ ਤਾਂ ਸਮਾਂ ਹੀ ਦੱਸ ਸਕਦਾ।